ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਇੱਕ ਅਜਿਹੀ ਗੱਲ ਕਰਾਂਗੇ ਜੋ ਸਾਡੇ ਬਜ਼ੁਰਗ ਅਕਸਰ ਕਰਦੇ ਸਨ, ਪਰ ਅੱਜ ਦੀ ਭੱਜ ਦੌੜ ਭਰੀ ਜ਼ਿੰਦਗੀ ਵਿੱਚ ਅਸੀਂ ਸ਼ਾਇਦ ਭੁੱਲ ਗਏ ਹਾਂ। ਉਹ ਹੈ ਚਿੜੀਆਂ ਨੂੰ ਚੋਗਾ ਪਾਉਣਾ। ਕਈ ਵਾਰ ਸਾਨੂੰ ਲੱਗਦਾ ਹੈ ਕਿ ਮੁੱਠੀ ਭਰ ਦਾਣੇ ਪਾਉਣ ਨਾਲ ਕੀ ਹੋਵੇਗਾ, ਪਰ ਦੋਸਤੋ, ਇਹ ਸਿਰਫ ਦਾਣੇ ਨਹੀਂ ਹਨ, ਇਹ ਪਰਮਾਤਮਾ ਦੀ ਕਚਹਿਰੀ ਵਿੱਚ ਤੁਹਾਡੀ ਉਹ ਹਾਜ਼ਰੀ ਹੈ ਜੋ ਤੁਹਾਡੇ ਵੱਡੇ ਵੱਡੇ ਦੁੱਖਾਂ ਨੂੰ ਕੱਟ ਸਕਦੀ ਹੈ। ਆਓ ਇੱਕ ਛੋਟੀ ਜਿਹੀ ਧਾਰਮਿਕ ਕਹਾਣੀ ਰਾਹੀਂ ਇਸ ਨੂੰ ਸਮਝਦੇ ਹਾਂ। ਇੱਕ ਵਾਰ ਦੀ ਗੱਲ ਹੈ, ਇੱਕ ਬਹੁਤ ਹੀ ਨੇਕ ਇਨਸਾਨ ਸੀ। ਉਹ ਰੋਜ਼ਾਨਾ ਨਿਤਨੇਮ ਕਰਦਾ ਅਤੇ ਫਿਰ ਆਪਣੀ ਛੱਤ 'ਤੇ ਜਾ ਕੇ ਪੰਛੀਆਂ ਨੂੰ ਚੋਗਾ ਪਾਉਂਦਾ। ਇੱਕ ਦਿਨ ਉਸ ਦੇ ਗੁਆਂਢੀ ਨੇ ਪੁੱਛਿਆ, "ਭਗਤ ਜੀ, ਤੁਸੀਂ ਇਹਨਾਂ ਚਿੜੀਆਂ 'ਤੇ ਇੰਨਾ ਖਰਚਾ ਕਿਉਂ ਕਰਦੇ ਹੋ? ਇਹ ਤਾਂ ਤੁਹਾਡਾ ਧੰਨਵਾਦ ਵੀ ਨਹੀਂ ਕਰ ਸਕਦੀਆਂ।" ਉਸ ਭਗਤ ਨੇ ਬੜਾ ਪਿਆਰਾ ਜਵਾਬ ਦਿੱਤਾ। ਉਸਨੇ ਕਿਹਾ, "ਭਰਾਵਾ, ਜਦੋਂ ਮੈਂ ਇਹਨਾਂ ਨੂੰ ਦਾਣੇ ਪਾਉਂਦਾ ਹਾਂ ਤਾਂ ਮੈਂ ਇਹਨਾਂ ਦਾ ਢਿੱਡ ਨਹੀਂ ਭਰ ਰਿਹਾ ਹੁੰਦਾ, ਸਗੋਂ ਮੈਂ ਆਪਣੇ ਕਰਮਾਂ ਦਾ ਕਰਜ਼ਾ ਉਤਾਰ ਰਿਹਾ ਹੁੰਨਾ। ਧਾਰਮਿਕ ਗ੍ਰੰਥਾਂ ਵਿੱਚ ਵੀ ਦੱਸਿਆ ਹੈ ਕਿ ਹਰ ਜੀਵ ਵਿੱਚ ਉਸ ਪਰਮਾਤਮਾ ਦਾ ਵਾਸਾ ਹੈ। ਜਦੋਂ ਇੱਕ ਨਿੱਕੀ ਜਿਹੀ ਚਿੜੀ ਤੁਹਾਡੇ ਹੱਥੋਂ ਪਾਇਆ ਦਾਣਾ ਚੁਗਦੀ ਹੈ ਅਤੇ ਤ੍ਰਿਪਤ ਹੋ ਕੇ ਅਸਮਾਨ ਵੱਲ ਉੱਡਦੀ ਹੈ, ਤਾਂ ਉਹ ਬਿਨਾਂ ਬੋਲੇ ਤੁਹਾਡੇ ਲਈ ਉਸ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੀ ਹੈ। ਉਹ ਅਰਦਾਸ ਜਿਸ ਵਿੱਚ ਕੋਈ ਲਾਲਚ ਨਹੀਂ ਹੁੰਦਾ, ਸਿਰਫ ਹੁੰਦਾ ਹੈ ਤਾਂ ਸ਼ੁਕਰਾਨਾ। ਕਹਿੰਦੇ ਹਨ ਕਿ ਜਿਸ ਘਰ ਦੀਆਂ ਛੱਤਾਂ ਤੋਂ ਪੰਛੀ ਭੁੱਖੇ ਪਿਆਸੇ ਉੱਡ ਜਾਂਦੇ ਹਨ, ਉੱਥੇ ਬਰਕਤਾਂ ਦਾ ਵਾਸਾ ਘੱਟ ਹੋ ਜਾਂਦਾ ਹੈ। ਪਰ ਜਿਸ ਵਿਹੜੇ ਵਿੱਚ ਚਿੜੀਆਂ ਚਹਿਕਦੀਆਂ ਹਨ, ਉੱਥੇ ਪਰਮਾਤਮਾ ਦੀਆਂ ਰਹਿਮਤਾਂ ਖੁਦ ਬਖੁਦ ਚੱਲ ਕੇ ਆਉਂਦੀਆਂ ਹਨ। ਹੁਣ ਸਵਾਲ ਉੱਠਦਾ ਹੈ ਕਿ ਇਸ ਦਾ ਸਾਨੂੰ ਕੀ ਫਾਇਦਾ? ਨੰਬਰ 1, ਮਨ ਦੀ ਸ਼ਾਂਤੀ। ਜਦੋਂ ਤੁਸੀਂ ਪੰਛੀਆਂ ਨੂੰ ਚੁਗਦੇ ਦੇਖਦੇ ਹੋ ਤਾਂ ਤੁਹਾਡੇ ਮਨ ਦਾ ਤਣਾਅ ਆਪਣੇ ਆਪ ਘੱਟ ਹੋ ਜਾਂਦਾ ਹੈ। ਨੰਬਰ 2, ਗ੍ਰਹਿਾਂ ਦੇ ਦੋਸ਼ਾਂ ਦਾ ਨਿਵਾਰਨ। ਕਈ ਵਿਦਵਾਨ ਮੰਨਦੇ ਹਨ ਕਿ ਪੰਛੀਆਂ ਦੀ ਸੇਵਾ ਕਰਨ ਨਾਲ ਸਾਡੇ ਜੀਵਨ ਦੀਆਂ ਰੁਕਾਵਟਾਂ ਦੂਰ ਹੋ ਜਾਂਦੀਆਂ ਹਨ। ਨੰਬਰ 3, ਪੁੰਨ ਦਾ ਖਾਤਾ। ਇਹ ਇੱਕ ਅਜਿਹਾ ਦਾਨ ਹੈ ਜਿਸ ਦਾ ਫਲ ਸਾਨੂੰ ਇਸ ਲੋਕ ਵਿੱਚ ਵੀ ਅਤੇ ਪਰਲੋਕ ਵਿੱਚ ਵੀ ਮਿਲਦਾ ਹੈ। ਸੋਚੋ, ਉਹ ਪਰਮਾਤਮਾ ਕਿੰਨਾ ਖੁਸ਼ ਹੁੰਦਾ ਹੋਵੇਗਾ ਜਦੋਂ ਉਸ ਦਾ ਬਣਾਇਆ ਇੱਕ ਇਨਸਾਨ ਉਸ ਦੇ ਦੂਜੇ ਬੇਜ਼ੁਬਾਨ ਜੀਵਾਂ ਦਾ ਖਿਆਲ ਰੱਖਦਾ ਹੈ। ਸੋ ਦੋਸਤੋ, ਅੱਜ ਤੋਂ ਹੀ ਇੱਕ ਨੇਕ ਕੰਮ ਸ਼ੁਰੂ ਕਰੀਏ। ਜ਼ਰੂਰੀ ਨਹੀਂ ਕਿ ਕਿੱਲੋ ਕਿੱਲੋ ਦਾਣੇ ਪਾਉਣੇ ਹਨ, ਬਸ ਇੱਕ ਮੁੱਠੀ ਦਾਣਾ ਅਤੇ ਇੱਕ ਕੌਲੀ ਪਾਣੀ ਦੀ ਆਪਣੇ ਬਨੇਰੇ 'ਤੇ ਜ਼ਰੂਰ ਰੱਖੋ। ਤੁਸੀਂ ਦੇਖੋਗੇ ਕਿ ਤੁਹਾਡੇ ਜੀਵਨ ਵਿੱਚ ਅਤੇ ਤੁਹਾਡੇ ਘਰ ਵਿੱਚ ਇੱਕ ਅਜੀਬ ਜਿਹੀ ਖੁਸ਼ੀ ਅਤੇ ਬਰਕਤ ਆਉਣੀ ਸ਼ੁਰੂ ਹੋ ਜਾਵੇਗੀ। ਜੇ ਤੁਹਾਨੂੰ ਇਹ ਵਿਚਾਰ ਚੰਗਾ ਲੱਗਿਆ ਹੋਵੇ ਤਾਂ ਇਸ ਵੀਡੀਓ ਨੂੰ ਅੱਗੇ ਜ਼ਰੂਰ ਸਾਂਝਾ ਕਰਨਾ, ਤਾਂ ਜੋ ਹੋਰ ਲੋਕ ਵੀ ਇਸ ਪੁੰਨ ਦੇ ਕੰਮ ਨਾਲ ਜੁੜ ਸਕਣ। ਧੰਨਵਾਦ।